ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੈ ਸ੍ਰੀ ਅਕਾਦਰਸ਼ ਸਮਰਪਿਤ ਹੈ ਪਹਿਲਾਂ ਵੀ ਕੋਈ ਵੀ ਗੱਲ ਸ੍ਰੀ ਅਕਾਲ ਤਖਤ ਸਰਬ ਦੇ ਖਿਲਾਫ ਆਈ ਹੈ ਭਾਵੇਂ ਉਹ ਗਿਆਨੀ ਪੂਰਨ ਸਿੰਘ ਦੇ ਵੇਲੇ ਸੀ ਭਾਵੇਂ ਉਹ ਮੂਲ ਮੰਤਰ ਦੇ ਵੇਲੇ ਸੀ ਭਾਵੇਂ ਕਿਸੇ ਕਿਸਮ ਦੀ ਰਹਿਤ ਮਰਿਆ ਦੀ ਗੱਲ ਹੋਈ ਹੈ ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇ ਤਾਰੀ ਖਿੱਚੀ ਹੈ ਕਰਦੀ ਰਹਾਂਗੀ ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਇਸ ਮੇਰੇ ਜ਼ਿੰਦਗੀ ਨੂੰ ਸ਼ਾਇਦ ਏਕ ਕੋਈ ਫਰਕ ਪਏ ਜਾਂ ਨਾ ਪਏ ਪਰ ਮੈਨੂੰ ਦੁੱਖ ਹੈ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਮਾਨ ਤੱਕ ਦੀ ਮਰਿਆਦਾ ਉਹਦੀ ਪਰੰਪਰਾ ਉਹਦੇ ਸਤਾਂਤ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਘਾੜ ਪੈ ਕਾਨ ਹੋਇਆ ਤੇ ਮੈਂ ਸਹਿਬ ਸਿੰਘ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਗੁਨਾਹਗਾਰ ਹੈ ਕਿਸੇ ਏਡ ਆਸ ਇਸ ਆਰ ਪਿੱਛੇ ਨਾ ਬਚ ਜਾਣ ਇਹ ਧਿਆਨ ਰੱਖਣਾ ਕਿ ਇਸ ਦੇ ਫੈਸਲੇ ਜਿਹੜੇ ਹੈ ਬਿਲਕੁਲ ਧਰਮ ਤੇ ਉਸ ਪਰੰਪਰਾ ਦੇ ਪ੍ਰਪੇਖ ਵਿੱਚ ਲੈ ਕੇ ਇਹਨਾਂ ਦੋਸ਼ੀਆਂ ਜਿਹੜੇ ਲੋਕਾਂ ਨੇ ਮੇਰੇ ਖਿਲਾਫ ਉਠੀ ਦਰਖਾਸਤ ਦਿੱਤੀ ਹੈ ਉਹਨਾਂ ਉਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼੍ਰੀ ਅਕਾਦਸ਼ੀ ਮਾਨ ਮਰਾਦਰ ਬਰਕਰਾਰ ਸ਼੍ਰੀ ਅਕਾਦਸ਼ੀ ਸਾਹਿਬ ਜੀ ਦੇ ਆਦੇਸ਼ਨ ਦੇ ਅਨਸਾਰ ਇੱਕ ਨੋਟਿਸ ਮਿਲਿਆ ਸੀ ਸਟ ਮਿਲ ਇਸ ਪੱਤਰ ਕਾ ਉਹਦੇ ਚ ਉਹਨਾਂ ਨੇ ਦੋ ਗੱਲਾਂ ਦੇ ਜਵਾਬ ਉਹ ਜਵਾਬ ਦੇਣ ਵਾਸਤੇ ਉਹ ਸਪਸ਼ਟੀਕਰਨ ਦੇਣ ਵਾਸਤੇ ਮੈਂ ਆਈ ਹਾਂ ਅਰੇ ਪੱਤਰ ਕਾ ਪੜ ਕੇ ਹਾਂ ਜੀ ਜੀ ਬੇਬੀ ਮੈਨੂੰ ਬਹੁਤ ਵੱਡਾ ਦੁੱਖ ਹੋਇਆ ਹੈ ਕਿ ਮੈਂ ਉਸ ਪਰਿਵਾਰ ਨਾਲ ਸੰਬੰਧਤ ਹੈ ਜਿਸ ਜਿਸ ਪਰਿਵਾਰ ਦੇ ਬਡੇਰਿਆਂ ਨੇ ਬੜੇ ਲੰਬੇ ਸਮਿਆਂ ਤੋਂ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਤੇ ਪੰਥ ਦੀਆਂ ਸੇਵਾਵਾਂ ਵਿੱਚ ਲੰਬੀਆਂ ਆਪਣੀਆਂ ਸੇਵਾਵਾਂ ਦੇ ਤੋ ਜਦ ਕੀਤਾ ਲਗਾਤਾਰ ਮੈਨੂੰ ਵੀ ਤਕਰੀਬਨ 40 ਕੁ ਸਾਲ ਤੋਂ ਪੰਥ ਦੀ ਸੇਵਾ ਵਿੱਚ ਸ਼ਾਮ ਲੋਨ ਦਾ ਮੌਕਾ ਮਿਲਿਆ। ਉਹ ਤਕਰੀਬਨ 28 ਸਾਲ ਤੋਂ ਮੈਂ ਮੈਂਬਰ ਐਸ.ਬੀ.ਸੀ. ਚੱਲਦੀ ਆ ਰਹੀ। ਚਾਰ ਬਾਰੀ ਹੁਣ ਮੈਂ ਪੂਰਾ ਲੰਬਾਈ ਇਤਿਹਾਸ ਨਹੀਂ ਕਰਨਾ ਸਾਰੇ ਨੂੰ ਪਤਾ ਹੈ। ਚਾਰ ਬਾਰੀ ਮੁੱਖ ਸੇਵਾਦਾਰ ਹੋਣ ਦਾ ਮੌਕਾ ਮਿਲਿਆ। ਔਰ ਜਦੋਂ ਵੀ ਚੋਣ ਹੁੰਦੀ ਸੀ ਪੂਰਾ ਜਨਰਲ ਹਾਊਸ ਤੇ ਸਾਰੇ ਜਥੇਦਾਰ ਸਾਹਿਬਾਨ ਉੱਥੇ ਹਾਜ਼ਰ ਹੁੰਦੇ ਸਨ। ਉਹਨਾਂ ਦੀ ਹਾਜ਼ਰੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਜਦੋਂ ਇਹ ਫੈਸਲਾ ਹੁੰਦਾ ਸੀ ਤੇ ਮੇਰਾ ਖਿਆਲ ਹੈ ਕਿ ਸਾਰੀ ਦੁਨੀਆ ਦੇ ਲੋਕ ਦੇਖਦੇ ਸੀ। ਉਹਨਾਂ ਸਦਨ ਦੇ ਬਰੇ ਦੇ ਵਿੱਚ ਜਦੋਂ ਪਹਾਣਾ ਵਰਤਿਆ ਮੇਰੀ ਵੱਡੀ ਬੇਟੀ ਦਾ 18 ਕੋ ਸਾਲ ਦੀ ਸੀ। ਅਚਨਚਿਤ ਪਹਾਣਾ ਵਰਤਿਆ ਤੇ ਜਿਹੜੇ ਸਿਆਸੀ ਵਿਰੋਧੀ ਸੀ, ਪੰਚ ਦੋਖੀ ਸੀ। ਉਹਨਾਂ ਨੂੰ ਮੇਰੀਆਂ ਬਲੰਡੀਆਂ ਜਿਹੜੀਆਂ ਸੀ ਕਿ ਮੈਂ ਪ੍ਰਦਾਨ ਸ਼ੋਭਨੀ ਕਮੇਟੀ ਦੀ ਪਹਿਲੀ ਮਹਿਲਾ ਬਣੀ ਸੀ। ਉਹ ਚੱਲੀ ਨਹੀਂ ਗਈ। ਉਹਨਾਂ ਨੇ ਇੱਕ ਐਸਾ ਬੇਬੁਨਿਆਦ ਝੂਠਾ ਕੇਸ ਮੇਰੇ ਤੇ ਪਾਇਆ ਜਿਹਦੀ ਮੈਂ 18 ਸਾਲ ਲਗਾਤਾਰ ਪਹਿਲਾਂ ਚੱਲੀ 18 ਸਾਲ ਤੋਂ ਬਾਅਦ 2018 ਦੇ ਵਿੱਚ ਉਹ ਸਾਰਾ ਜਿਹੜਾ ਸੀ ਬਾਇਸ ਦੇ ਬਰੀ ਹੋਈ ਜਦੋਂ 2004 ਵਿੱਚ ਮੈਂ ਜਨਰਲ ਇਲੈਕਸ਼ਨ ਲੜੀ ਮੈਂਬਰ ਬਣੀ ਫਿਰ ਪ੍ਰਧਾਨ ਬਣੀ 400 ਸਾਲਾਂ ਤੇ ਸ੍ਰੀ ਗੁਰਗਾਂਧ ਸਾਹਿਬ ਜੀ ਦੇ ਉੱਤੇ ਮੈਂ ਸਾਰੀ ਦੁਨੀਆ ਦੇ ਜੋ ਸਟੇਜ ਸੀ ਦਰਬਾਰ ਸਾਹਿਬ ਤੇ ਲੱਗੀ ਹੋਈ ਅੰਮ੍ਰਿਤਸਰ ਉਹਦੀ बतौर ਸਟੇਜ ਸੱਤਰ ਵਿੱਚ ਕੰਮ ਕੀਤਾ तकरीबन ਸਾਰੀਆਂ ਸ਼ਤਾਬ ਦੀਆਂ ਮੇਰੇ ਹੱਥਾਂ ਵਿੱਚੋਂ ਲੰਘੀਆਂ ਸਾਰੀਆਂ ਜ਼ਿੰਮੇਵਾਰੀਆਂ ਕੀਤੀਆਂ ਕਾ ਕ ਤੇ ਥੱਲੇ ਕਰ ਲੋ ਹੰਜਾ ਉਸ ਤੋਂ ਬਾਅਦ 2004 ਤੋਂ ਬਾਅਦ ਫਿਰ 2011 ਦੇ ਵਿੱਚ ਮੈਂਬਰ ਐਸਟੀ ਪੀਸੀ ਬਣੀ ਫਿਰ 2018 ਦੇ ਵਿੱਚ ਕੇਸ ਚ ਬਣੀ ਹੋਈ ਫਿਰ 2020 ਦੇ ਵਿੱਚ ਫਿਰ ਮੈਂ ਪ੍ਰਧਾਨ ਬਣੀ ਔਰ ਫਿਰ ਐਮਪੀ ਦੀਆਂ ਐਮਐਲਏਸ ਕਈ ਛੋੜਾ ਲੜੀ ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ ਬੇਤੁਕੇ ਬੇ ਸਰਸਰ ਝੂਠੇ ਜਿਹੜਾ ਕੇਸ ਪਿਆ ਸੀ ਉਹਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀਆਂ ਨੇ ਭੇਜ ਕੇ ਇੱਕ ਸ਼ਿਕਾਇਤ ਕੀਤੀ ਜਿਹੜੀ ਕਿ ਬਿਲਕੁਲੀ ਸਰਸਰ ਝੂਠੀ ਸੀ ਮੈਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਇਹ ਮਹਾਨ ਤਖਤ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਸ ਮਕਸਦ ਲਈ ਬਣਾਇਆ ਹੋਵੇਗਾ ਉਹਦੀ ਸੋਚ ਕੀ ਹੋਵੇਗੀ ਕਿ ਇੱਥੇ ਪੰਥ ਦੇ ਕਿਹੜੇ ਮਸਲੇ ਵਿਚਾਰੇ ਜਾਣੇ ਹਨ ਸ਼ਾਇਦ ਉਹ ਅਸੀਂ ਦੂਰ ਕਿੰਨੀ ਵੱਡੀ ਅਸੀਂ ਨਿਗਾਹ ਦੜਾਈਏ ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਪਰ ਜਿਹੜੀ ਇਹ ਚਿੱਠੀ ਹੈ ਇਹਦੀ ਆਵਾਜ਼ ਪੜ ਕੇ ਹੀ ਮੇਰੇ ਖਿਆਲ ਸੰਸਾਰ ਦਾ ਹਰ ਸਿੱਖ ਤੇ ਹਰ ਸਿੱਖ ਬੀਬੀ ਜਿਹੜੀ ਹੈ ਉਹ ਅਪਮਾਨਿਤ ਹੋਈ ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਤਖਤ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਵਿਚਾਰੇ ਜਾਣਗੇ ਤੇ ਅੱਜ ਦੇ ਸ੍ਰੀ ਗੁਰੂ ਹਰगोबिंद ਸਾਹਿਬ ਜੀ ਵੀ ਆਪਣੇ ਸਿੱਖਾਂ ਦੇ ਉੱਤੇ ਉਹਦੀ ਸੋਚ ਤੇ ਮਹਿਸੂਸ ਕਰਦੇ ਹੋਣਗੇ ਕਿ ਅੱਜ ਸਿੱਖ ਕਿੰਡੀ ਕੋ ਵੱਡੀ ਸੋਚ ਦੇ ਮਾਲਕ ਹੈ ਮੈਂ ਬਹੁਤਾ ਕੁਝ ਨਹੀਂ ਕਹਿਣਾ ਸਿਰਫ ਇੱਕੋ ਕਵਾਂਗੀ ਕਿ ਜਿਹੜੇ ਕੋਈ ਮੇਰੇ ਦੁੱਖ ਸਨ ਜਾਂ ਮੇਰੀ ਕੋਈ ਤਹਾਕਿਆਂ ਦੀ ਚੀਜ਼ ਮੈਂ ਦਿਲ ਵਿੱਚ ਹੀ ਸਹਾਰਦੀ ਰਹੀ ਅੱਜ ਇਹਨਾਂ ਲੋਕਾਂ ਨੇ ਇੱਕ ਮਾਂ ਨੂੰ ਇੱਕ ਇੱਕ ਸੇਖੀ ਸਤਰੀ ਨੂੰ ਜੋ ਦਰਦ ਦਿੱਤਾ ਸ਼ਾਇਦ ਮੈਂ ਉਸ ਬਾਣੀ ਵਿੱਚ ਰਹਿ ਕੇ ਸਦਾ ਚੱਲਿਆ ਤੇ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਛਾਂ ਵਿੱਚ ਰਹੀ ਹੈ ਤੇ ਮੇਰਾ ਮੈਂ ਉਸ ਨੂੰ ਆਧਾਰ ਮੰਨਿਆ ਇਸੇ ਕਰਕੇ ਮੈਂ ਆਪਣੇ ਦਿਲ 'ਚ ਵਸਾਇਆ ਹੋਇਆ ਹੈ ਕਿ ਤੇਰਾ ਕੀ ਜੀ ਮਿੱਠਾ ਲੱਗ ਹੈ ਹਰ ਨਾਮ ਪਦਾਰਥ ਨਾਲ ਕਿਉਂਕਿ ਮੈਂ ਮੇਰੇ ਵੱਡੇ ਵਡੇਰਿਆਂ ਨੇ ਸਾਨੂੰ ਜਿੱਥੇ ਸਤਕਾਰ ਗੁਰੂ ਵਾਸਤੇ ਸਕਾਇਆ ਬਾਬਾ ਮੱਖਣਸ਼ਾਲਾ ਬਾਣੀ ਨੇ ਸੱਚੇ ਗੁਰੂ ਲੱਭਿਆ ਤੇ ਸੱਚੇ ਗੁਰੂ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਸਿਖਾਇਆ। ਬਾਬਾ ਲਖੀਸ਼ਾ ਵੰਜਾਰੇ ਨੇ ਆਪਣੇ ਘਰ ਦੀ ਸਾਰੀ ਹਵੇਲੀ ਨੂੰ ਅੱਗ ਲਾ ਕੇ ਪੂਰੇ ਸਨਮਾਨ ਦੇ ਨਾਲ ਗੁਰਦੇਵ ਬਾਦਰ ਸਾਹਿਬ ਦਾ ਸੰਸਕਾਰ ਕੀਤਾ। ਉਹਨਾਂ ਨੇ ਸਾਨੂੰ ਗੁਰੂ ਪ੍ਰਤੀ ਸਤਕਾਰ ਸਿਖਾਇਆ। ਸੰਤ ਪ੍ਰੇਮ ਸਿੰਘ ਮਰਾਲੇ ਵਾਲਿਆਂ ਨੇ ਮੀਰੀ ਪੀਰੀ ਦੇ ਇਸ ਸਥਾਨ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਜੈਸੇ ਜਲਮਹਿ ਕਮਲ ਅਲੀਬ ਦੀ ਤਰ੍ਹਾਂ guzari। ਔਰ ਉਸੇ ਰਾਹ ਤੇ ਸਾਨੂੰ ਤੁਰਨ ਵਾਸਤੇ ਉਹਨਾਂ ਨੇ ਸਿੱਖਿਆ ਦਿੱਤੀ। ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੈ ਸ਼੍ਰੀ ਅਕਾਦਸ਼ ਜਮਰਪਤ ਹੈ ਪਹਿਲਾਂ ਵੀ ਕੋਈ ਵੀ ਗੱਲ ਸ਼੍ਰੀ ਅਕਾਲ ਅਕਾਲਤ ਸਭ ਦੇ ਖਿਲਾਫ ਆਈ ਹੈ ਭਾਵੇਂ ਉਹ ਗਿਆਨੀ ਪੂਰਨ ਸਿੰਘ ਦੇ ਵੇਲੇ ਸੀ ਭਾਵੇਂ ਉਹ ਮੂਲ ਮੰਤਰ ਦੇ ਵੇਲੇ ਸੀ ਭਾਵੇਂ ਕਿਸੇ ਕਿਸਮ ਦੀ ਰਾਤ ਮਰੇਦੇ ਦੀ ਗੱਲ ਹੋਈ ਹੈ ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇਦਾਰੀ ਕੀਤੀ ਹੈ ਕਰਦੀ ਰਹਾਂਗੀ ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਇਸ ਮੇਰੇ ਜ਼ਿੰਦਗੀ ਨੂੰ ਸ਼ਾਇਦ ਏਕ ਕੋਈ ਫਰਕ ਪਏ ਜਾਂ ਨਾ ਪਏ पर ਮੈਨੂੰ ਦੁੱਖ ਹੈ ਕਿ ਆਸ਼ਰੀਆ ਕਾਤਾ ਸਬਜੀ ਦੇ ਉਸ ਮਾਨ ਤੱਕ ਦੀ ਹੈ ਮर्यादा ਉਹਦੀ ਪਰੰਪਰਾ ਉਹਦੇ ਸਤਾਂਤ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਘਾੜ ਪੈ ਕਾਨ ਹੋਇਆ ਤੇ ਮੈਂ ਸਿਰ ਸਿੰਘ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਗੁਨਾਹਗਾਰ ਹੈ ਕਿਸੇ 8 ਆਰ ਐਸ ਆਰ ਪਿੱਛੇ ਨਾ ਬਚ ਜਾਣ ਇਹ ਧਿਆਨ ਰੱਖਣਾ ਕਿ ਇਸ ਦੇ ਫੈਸਲੇ ਜਿਹੜੇ ਹੈ ਬਿਲਕੁਲ ਧਰਮ ਤੇ ਉਸ ਪਰੰਪਰਾ ਦੇ ਪਰਪੇਖ ਵਿੱਚ ਲੈ ਕੇ ਇਹਨਾਂ ਦੋਸ਼ੀਆਂ ਜਿਹੜੇ ਲੋਕਾਂ ਨੇ ਮੇਰੇ ਖਿਲਾਫ ਝੂਠੀ ਦਰਖਾਸਤ ਦੀ ਹੈ ਉਹਨਾਂ ਉਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼੍ਰੀ ਅਕਾਤਰ ਸਿੰਘ ਮਾਨ ਬਰਾਦਰ ਬਰਕਰਾਰ